ਦੇ ਜਿਹੜੇ ਸਰਦਾਰ ਹੁੰਦੇ ਨਾ, ਉਹ ਮਜ਼ਾਕ ਬੜਾ ਉਡਾ ਦਿੰਦੇ ਆ। ਤੁਸੀਂ ਦਿੱਲੀ ਤੋਂ ਆ ਕੇ ਇੰਨਾ ਐਫਰਟ ਕਰਦੇ ਪਏ ਹੋ ਵੀ ਟਰਾਲੀ ਖੜ ਗਈ ਤੇ ਉਹਨੂੰ ਜੇਸੀਬੀ ਨਾਲ ਕਢਾਇਆ, ਫੇਰ ਅੱਗੇ ਗਏ।
ਨਹੀਂ ਬਾਈ, ਮੈਂ ਵੀ ਜੱਟ ਸਿੱਖ ਹੀ ਆ, ਪਰ ਨਾਲੇ ਜਿਹੜੇ ਭਰਾਵਾਂ ਦਾ ਸਪੋਰਟ ਹੈ ਨਾ ਸਾਰਿਆਂ ਦਾ, ਦਿੱਲੀ ਜਿਹੜੇ ਰਹੇ ਨੇ ਉਹ ਵੀ ਸਾਰੇ ਹੌਸਲੇ ਵਾਲੇ ਹੀ ਨੇ, ਸਾਰੇ ਹੌਸਲੇ ਵਾਲੇ ਨੇ ਜਿੰਨੇ ਮੁੰਡੇ ਨਾਲ ਸੀਗੇ। ਤੇ ਕੱਲ ਖੜੇ ਰਹੇ ਨੇ ਪਾਣੀ ਦੇ ਵਿੱਚ, ਅਸੀਂ ਦੂਰੋਂ ਸੱਪ ਵੀ ਦੇਖੇ ਵੀ ਤਰਦੇ ਹੀ ਨੇ, ਠੀਕ ਹੈ, ਉਹਨਾਂ ਲਈ ਵੱਡੀ ਚੀਜ਼ ਸੀਗੀ ਸੱਪ ਦੇਖਣਾ। ਚਲੋ ਇੱਥੇ ਪਿੰਡਾਂ ਸਾਰੇ ਦੇਖ ਲੈਂਦੇ ਨੇ, ਪਰ ਇਹ ਪਾਣੀ ਸੱਪ ਫਿਰ ਵੀ ਹੌਸਲੇ ਨਾਲ ਖੜੇ ਨੇ, ਨਾ ਕੋਈ ਡਰਿਆ ਨਾ ਕੋਈ ਚੀਜ਼ ਹੋਈ। ਫਿਰ ਉੱਥੇ ਜਦੋਂ ਟਰਾਲੀ ਫਸੀ ਤੇ ਪੁਲਿਸ ਮਹਿਕਮਾ ਵੀ ਉਧਰ ਆਇਆ ਸੀਗਾ, ਜਿੰਨਾ ਅਸੀਂ ਟਰਾਲੀ ਪੂਰੀ 'ਚ ਪਾਣੀ ਲੱਦਿਆ ਹੋਇਆ ਸੀਗਾ, ਮੇਰਾ ਅੱਧਾ ਟਰੱਕ ਹੈ ਸੀ ਭਾਜੀ, ਸਾਨੂੰ ਪੂਰਾ ਲਾਣਾ ਪਿਆ। ਫਿਰ ਟਰਾਲੀ ਕੱਢੀ, ਫਿਰ ਅਸੀਂ ਵਾਪਸ ਪਾਇਆ। ਫਿਰ ਰਾਤੀ 1:30 ਵਜੇ ਪਹੁੰਚੇ। ਰਾਤੀ ਭਾਈ ਵੀ ਇਹਨਾਂ ਨੂੰ ਚਪੱਕਾ ਆ ਗਿਆ ਸੀ, ਇਹ ਵੀ ਕੱਲ ਟਰਾਲੀ ਦੇ ਵੱਡਾ ਐਕਸੀਡੈਂਟ ਹੋਇਆ, ਭਾਜੀ ਬਚੇ ਨੇ।
ਬਾਈ ਜਦੋਂ ਆਇਆ, ਤੁਸੀਂ ਗੱਲ ਕਰ ਰਹੇ ਸੀਗੇ ਵੀ ਬਾਈ ਕਹਿੰਦਾ ਮੇਰਾ ਤਾਂ ਕੀ ਹੋਇਆ ਕਿਸੇ ਬਾਈ?
ਨਹੀਂ ਜੀ, ਉਹ ਕੁਦਰਤ ਹੈ ਜੀ। ਚਲੋ ਇਹ ਆਪਾਂ ਚੱਲਦੇ ਹਾਂ ਤੇ ਇਹ ਚੀਜ਼ਾਂ ਛੋਟੀਆਂ ਮੋਟੀਆਂ ਹੁੰਦੀਆਂ, ਸੇਵਾ ਵਿੱਚ ਹੋ ਸਕਦੀਆਂ ਵਾਧਾ ਘਾਟਾ। ਚਲੋ ਬਾਕੀ ਬਾਬਾ ਦੀਪ ਸਿੰਘ ਸਾਰਿਆਂ ਦੇ ਨਾਲ ਆ, ਆਪਾਂ ਸਾਰਿਆਂ ਦੀ ਸੇਵਾ ਕਰੀਏ ਜੀ।